ਕਿਸਾਨ ਵੀਰੋ, ਵੀਡੀਓ ਜੱਜ ਕੇ ਸ਼ੇਅਰ ਕਰ ਦਿਓ ਤੇ ਸੁਣ ਕੇ ਸਾਰੀ ਜਾਇਓ। ਮੈਂ ਕੱਲਾ ਕੱਲਾ ਤੱਥ ਲੈ ਕੇ ਆਇਆ, ਮੈਂ ਕੱਲੇ ਕੱਲੇ ਪ੍ਰੂਫ ਪੜ੍ਹੇ ਆ, ਕੱਲੀ ਕੱਲੀ ਉਹ ਕੀਤੇ ਆ। ਜਿੰਨੀ ਜ਼ਮੀਨ ਲੈਂਡ ਪੂਲਿੰਗ ਦੇ ਉਹਦੇ ਚ ਆਉਣੀ ਹੈ 65,315 ਏਕੜ। ਸੁਣੀ ਚੱਲੋ ਗੱਲ। ਜੇਕਰ ਕਿਸਾਨ ਦੀ 9 ਕਿੱਲੇ ਪੈਲੀ ਆ ਗਈ ਤਾਂ ਉਹਨੂੰ 3 ਕਿੱਲੇ ਵਾਪਸ ਮੁੜਨਗੇ। 6 ਕਰੋੜ ਰੁਪਇਆ ਡਿਵੈਲਪਮੈਂਟ ਦੇ ਨਾਂ ਤੇ ਗੌਰਮੈਂਟ ਨੂੰ ਦੇਣਾ ਪਊ ਕਿਸਾਨ ਨੂੰ। ਕਿਸਾਨ ਨੂੰ 3 ਕਿੱਲੇ ਮਿਲਣਗੇ। 9 ਕਿੱਲੇ ਪੈਲੀ ਆ ਗਈ ਨਾ ਕਿਸਾਨ ਦੀ ਕਿਸੇ ਦੀ, ਮੰਨ ਕੇ ਚੱਲੋ ਮੇਰੀ 9 ਕਿੱਲੇ ਪੈਲੀ ਆ ਜਾਂਦੀ ਹੈ, ਮੈਨੂੰ 3 ਕਿੱਲੇ ਵਾਪਸ ਮਿਲ ਜਾਣਗੇ, ਪਰ ਮਿਲਣਗੇ ਉਦੋਂ ਜਦੋਂ ਮੈਂ 6 ਕਰੋੜ ਰੁਪਇਆ ਗੌਰਮੈਂਟ ਨੂੰ ਜਮ੍ਹਾਂ ਕਰਾ ਦੂੰਗਾ। ਤੁਸੀਂ ਦੇਖੋ ਯਾਰ, ਜ਼ਮੀਨ ਸਾਡੀ, ਜਾਇਦਾਦ ਸਾਡੀ, ਉੱਤੋਂ ਦੇਣਾ ਵੀ ਤੀਜਾ ਹਿੱਸਾ ਹੈ ਤੇ ਤੀਜੇ ਹਿੱਸੇ ਦਾ ਵੀ ਜੇਕਰ ਪਰ ਏਕੜ ਅਸੀਂ 2 ਕਰੋੜ ਰੁਪਇਆ ਭਰਗੇ ਤਾਂ ਮਿਲੂਗੀ, ਨਹੀਂ ਮਿਲਣੀ ਨਹੀਂ। ਤੁਸੀਂ ਲਾਸਟ ਪੇਜ, ਮੈਂ ਪੜ੍ਹਿਆ, ਲਾਸਟ ਪੇਜ ਪੜ੍ਹ ਕੇ ਦੇਖੋ ਇਹਦਾ ਲਾਸਟ ਪੇਜ। ਤੁਸੀਂ ਇਹ ਦੇਖੋ, ਇਹ ਕਹਿੰਦੇ ਵੀ 50 ਏਕੜ ਜ਼ਮੀਨ ਦਿਓ ਸਾਨੂੰ ਤਿੰਨ ਘਰ ਰਲ ਕੇ, ਅਸੀਂ ਤੁਹਾਨੂੰ 30 ਏਕੜ ਵਾਪਸ ਦੇਵਾਂਗੇ। ਪਰ ਇਹ ਕਿਉਂ ਨਹੀਂ ਦੱਸਿਆ ਵੀ 30 ਏਕੜ ਦਾ ਵਾਪਸ ਦੇਵਾਂਗੇ, ਤੁਹਾਨੂੰ 60 ਲੱਖ, 60 ਕਰੋੜ ਰੁਪਇਆ ਗੌਰਮੈਂਟ ਨੂੰ ਜਮ੍ਹਾਂ ਕਰਾਉਣਾ ਪਊ, ਫੇਰ 30 ਏਕੜ ਮਿਲਣਗੇ। ਜੇਕਰ 60 ਕਰੋੜ ਰੁਪਇਆ ਪਿਆ ਹੋਵੇ ਸਾਡੇ ਕੋਲੇ, ਅਸੀਂ ਆਪਦੀ ਕਲੋਨੀ ਨਾ ਕੱਟ ਦਈਏ? ਯਾਰ ਹੱਦ ਲਹਿ ਗਈ ਕਾਨੂੰਨ ਲੈ ਕੇ ਆਉਂਦਿਆਂ ਦੀ। ਮੈਨੂੰ ਸਮਝ ਨਹੀਂ ਆਉਂਦੀ ਵੀ ਪਹਿਲਾਂ ਆਪਣੇ ਬੰਦਿਆਂ ਵੀ ਨਹੀਂ ਹਜੇ ਤੱਕ ਮੈਨੂੰ ਲੱਗਦਾ ਇਹ ਪੜ੍ਹੇ ਹੋਣੇ ਪੂਰੇ। ਤੁਸੀਂ ਐਂ ਦੇਖੋ ਵੀ ਮੈਂ ਮੰਨ ਗਿਆ ਵੀ ਮੇਰੀ ਉਹ ਆ ਗਈ, 6 ਕਿੱਲੇ ਪੈਲੀ ਆ ਗਈ, ਮੈਨੂੰ 2 ਕਿੱਲੇ ਮਿਲ ਗਈ, ਮੰਨ ਗਏ ਚੱਲ, ਉਹਦਾ ਰੇਟ ਵੀ ਬਹੁਤ ਹੋ ਗਿਆ, ਮੰਨ ਗਏ। ਪਰ 2 ਕਰੋੜ ਜਿਹੜਾ 4 ਕਰੋੜ ਰੁਪਇਆ ਮੈਨੂੰ ਗੌਰਮੈਂਟ ਨੂੰ ਦੇਣਾ ਪਊ, ਮੈਂ ਕਿੱਥੋਂ ਦੇ ਦੂੰ? ਯਾਰ ਕਿਸਾਨ ਬੰਦੇ, ਹੁਣ ਤੁਸੀਂ ਐਂ ਦੱਸੋ, ਜੇ ਸਾਡੇ ਕੋਲੇ 2-2 4-4 ਕਰੋੜ ਰੁਪਇਆ ਪਿਆ ਹੋਵੇ ਨਾ, ਤੇ ਅਸੀਂ ਆਪਦੇ ਸ਼ੋਰੂਮ ਨਾ ਖੜ੍ਹੇ ਕਰ ਲਈਏ ਯਾਰ, ਅਸੀਂ ਆਪਦੀਆਂ ਏਜੰਸੀਆਂ ਨਾ ਖੋਲ੍ਹ ਕੇ ਵੇਚ ਲਈਏ, ਅਸੀਂ ਆਪਦਾ ਕੋਈ ਪ੍ਰੋਜੈਕਟ ਨਾ ਲਾ ਲਈਏ। ਦੁਨੀਆ ਯਾਰ ਮੈਨੂੰ ਲੱਗਦਾ ਕਿਸਾਨਾਂ ਨੂੰ ਲੁੱਟਣ ਨੂੰ ਆਉਂਦਾ ਜਿਹੜਾ ਕਿਹੜਾ ਆਉਂਦਾ ਯਾਰ। ਤੁਸੀਂ ਲਾਸਟ ਪੇਜ ਦੇਖਿਓ, ਲਾਸਟ, ਠੀਕ ਹੈ ਗੱਲ ਕਿ ਨਹੀਂ? ਜੇਕਰ ਆਪਾਂ ਕਲੋਨੀ ਦੇ ਵਿੱਚ ਕਿਤੇ ਸੜਕ ਮਨਜ਼ੂਰ ਕਰਾਉਣੀ ਆ ਵੀ ਆ ਭਾਈ ਸੜਕ ਬਣਨੀ ਚਾਹੀਦੀ ਆ, ਕਲੋਨੀ ਵਾਲਿਆਂ ਨੇ ਕਹਿਤਾ, ਜਿਨ੍ਹਾਂ ਨੇ ਪਲਾਟ ਲੈਤੇ ਆ, ਉਹਨਾਂ ਨੇ ਮੰਨ ਕੇ ਚੱਲੀ ਸੜਕ ਮਨਜ਼ੂਰ ਕਰਾ ਲਈ, ਤਾਂ ਉਹਦੇ ਵਿੱਚ 40% ਪੈਸਾ, 60% ਪੈਸਾ ਗੌਰਮੈਂਟ ਲਾਊਗੀ ਤੇ 40% ਪੈਸਾ ਕਿਸਾਨ ਦਾ ਲੱਗੂਗਾ। ਜੇ ਕਿਸਾਨ ਨਹੀਂ ਦੇਣਗੇ ਤਾਂ ਉਹਦੀ ਜ਼ਮੀਨ ਜਾਇਦਾਦ ਦੇ ਵਿੱਚੋਂ ਕੱਟਿਆ ਜਾਊਗਾ।
ਜੇਕਰ ਪੈਸਾ ਨਾ ਦੇਣਗੇ, ਜ਼ਮੀਨ ਜਾਇਦਾਦ ਦੇ ਵਿੱਚੋਂ ਕੱਟਿਆ ਜਾਊਗਾ। ਤੂੰ ਇਹ ਦੇਖੋ, ਸੜਕਾਂ ਵੀ ਅਸੀਂ ਬਣਾ ਕੇ ਦੇਣੀਆਂ, ਉੱਥੇ ਬਿਲਡਿੰਗਾਂ ਵੀ ਅਸੀਂ ਖੜ੍ਹੀਆਂ ਕਰਕੇ ਦੇਣੀਆਂ ਤੇ ਜ਼ਮੀਨ ਵੀ ਸਾਡੀ, ਤੇ ਦੇਣੇ ਅਸੀਂ 9 ਕਿੱਲੇ, ਲੈਣੇ ਅਸੀਂ ਮੰਨ ਕੇ ਚੱਲੋ ਵੀ 3 ਏਕੜ। ਦਿਮਾਗ 'ਚ ਹੀ ਨੁਕਸ ਹੈ ਯਾਰ ਸਾਡੇ ਫਿਰ। ਤੁਸੀਂ ਕਦੇ ਪੜ੍ਹਿਆ? ਤੁਸੀਂ ਸਾਰੇ ਇੰਨੇ ਜਾਣੇ ਆਪਣੇ ਕਿਸਾਨ ਲੀਡਰਾਂ ਨੇ ਪੜ੍ਹਿਆ ਹੋਊਗਾ ਮੈਨੂੰ ਲੱਗਦਾ। ਜੇ ਨਹੀਂ ਪੜ੍ਹਿਆ ਤਾਂ ਪੜ੍ਹ ਕੇ ਦੇਖ ਲਿਓ। ਸਾਰੇ ਭੈਣ ਭਰਾ ਜਿੰਨੇ ਬੈਠੇ ਹੋ ਨਾ, ਆ ਪੜ੍ਹ ਕੇ ਦੇਖ ਲਿਓ। ਯਾਰ ਮੈਨੂੰ ਐ ਨਹੀਂ ਸਮਝ ਨਹੀਂ, ਇਹ ਚਾਰਜ ਕਾਹਦੇ ਲਾਈ ਜਾਂਦੇ ਆ? ਜੇ ਇੱਕ ਤਾਂ ਜ਼ਮੀਨ ਜਾਊ, ਜ਼ਮੀਨ ਜਾਊ, ਜਾਇਦਾਦ ਜਾਊ ਫ੍ਰੀ ਦੇ ਵਿੱਚ, ਦੂਜਾ ਯਾਰ ਉੱਤੋਂ ਪੈਸੇ ਵੀ ਤੁਸੀਂ ਦਿਓ। ਡਿਵੈਲਪਮੈਂਟ ਕਰਨ ਵਾਸਤੇ ਪੈਸੇ ਵੀ ਕਿਸਾਨ ਦੇਊਗਾ। ਉਹ ਭਰਾਵੋ, ਇਹਨੂੰ ਚੰਗੀ ਤਰ੍ਹਾਂ ਪੜ੍ਹ ਲਓ, ਪੜ੍ਹ ਕੇ ਇੱਕ ਇੱਕ ਕਰਕੇ ਬਹਿ ਜਾਓ, ਨਹੀਂ ਤਾਂ 65,000 ਗਿਆ, 65,000 ਦੇ ਉੱਤੇ ਨਾਲ ਦੀ ਨਾਲ ਕੋਈ ਨਾ ਕੋਈ ਹੋਰ ਧਰਿਆ ਲੈ। ਮੈਨੂੰ ਨਹੀਂ ਪਤਾ ਸੀ, ਮੈਂ ਤਾਂ ਇਸ ਕਰਕੇ ਕਢਾਈ ਸੀ। ਮੈਂ ਕਿਹਾ ਨਾ, ਮੈਂ ਗਿਆ ਵੀ ਨਹੀਂ ਕਿਤੇ, ਮੈਂ ਵੀਡੀਓ ਵੀ ਨਹੀਂ ਪਾਈ, ਮੈਨੂੰ ਪਤਾ ਵੀ ਨਹੀਂ ਸੀ, ਠੀਕ ਹੈ ਕਿ ਨਹੀਂ? ਮੈਂ ਇਸ ਕਰਕੇ ਕਢਾਇਆ ਸੀ ਇਹ। ਮੈਂ ਕਿਹਾ ਨਾ ਯਾਰ, ਪੜ੍ਹ ਕੇ ਤਾਂ ਦੇਖੀਏ ਕੀ ਚੱਕਰ ਹੈ, ਵੀ ਐਡੀ ਗੌਰਮੈਂਟ ਮਾੜੀ ਨਹੀਂ ਹੁੰਦੀ, ਇਹਨਾਂ ਨੇ ਉਹ ਕਰਨਾ ਹੈ। ਤੁਸੀਂ ਕਮੈਂਟਾਂ 'ਚ ਆਪਦੀ ਰਾਏ ਜ਼ਰੂਰ ਦੇ ਕੇ ਜਾਇਆ ਕਰੋ ਯਾਰ, ਚਲਦੀ ਚਲਦੀ ਵੀਡੀਓ ਸ਼ੇਅਰ ਵੀ ਕਰਿਆ ਕਰੋ ਤਾਂ ਜੋ ਹੋਰ ਕਿਸਾਨਾਂ ਕੋਲੇ ਜਾਵੇ, ਕਿਸਾਨਾਂ ਦਾ ਏਕਾ ਹੋਵੇ। ਆਪਾਂ ਏਕਾ ਕਰਕੇ ਬੈਠ ਗਏ। ਉਹ ਭਰਾਵੋ, ਜੇਕਰ ਇਹ ਕਿਸਾਨਾਂ ਦੀ ਜ਼ਮੀਨ ਜਾਇਦਾਦ ਜਿਹੜੀ ਇਹਦੇ ਵਿੱਚ ਆ ਗਈ, ਸੋਨੂੰ ਓੜਾ ਵੀ ਨਹੀਂ ਮਿਲਣਾ। ਜਿਹੜੇ ਤਰੀਕੇ ਨਾਲ ਇਹਦੇ ਤੇ ਸ਼ਰਤਾਂ ਹੈ, ਸੋਨੂੰ ਓੜਾ ਯਾਰ ਤੁਹਾਡੇ ਕੋਲੇ ਜੇ ਮੰਨ ਕੇ ਚੱਲੋ ਜਿਹੜਾ 6 ਏਕੜ ਵਾਲਾ ਹੈ, ਠੀਕ ਹੈ ਕਿ ਨਹੀਂ? 6 ਏਕੜ ਵਾਲੇ ਨੂੰ 2 ਕਿੱਲੇ ਮਿਲਣੀ ਆ, ਠੀਕ ਹੈ, ਮੰਨ ਕੇ 2 ਕਿੱਲੇ ਮਿਲਣੀ ਆ, ਠੀਕ ਹੈ ਨਾ? 2 ਕਿੱਲੇ ਪੈਲੀ ਮਿਲਣ ਵਾਸਤੇ ਤੁਸੀਂ ਇਹ ਦੇਖੋ ਵੀ 4 ਕਰੋੜ ਰੁਪਇਆ ਕਿਸਾਨ ਨੂੰ ਸਰਕਾਰ ਨੂੰ ਭਰਨਾ ਪੈਣਾ, ਫੇਰ ਮਿਲਣੀ ਹੈ, ਡਿਵੈਲਪਮੈਂਟ ਚਾਰਜ ਦੇ ਨਾਂ ਤੇ ਵੀ ਅਸੀਂ ਤੁਹਾਨੂੰ ਇਹਨੂੰ ਡਿਵੈਲਪਮੈਂਟ ਕਰਕੇ ਦਿੰਦੇ ਆ। ਕੀ ਕਹਿੰਦੇ ਹੁੰਦੇ ਆ ਉਹ, ਅੰਗਰੇਜ਼ੀ ਦਾ ਮੇਰੇ ਦਿਮਾਗ ਚੋਂ ਨਿਕਲ ਗਿਆ ਪੜ੍ਹਦੇ ਪੜ੍ਹਦੇ ਦੇ। ਯਾਰ ਐਡਾ ਬੁੱਧੂ ਕਿਸਾਨ ਤਾਂ ਨਹੀਂ ਗਾ ਜਿਹੜਾ ਆਪਦੀ ਪੈਲੀ ਵੀ ਦਿਊ, ਆਪਦੀ ਪੈਲੀ ਦੇ ਕੇ ਚੌਥਾ ਹਿੱਸਾ ਵਾਪਸ ਲਊ, ਤੀਜਾ ਹਿੱਸਾ ਵਾਪਸ ਲੈ ਕੇ ਫਿਰ ਉਹਦੇ ਪੈਸੇ ਦੇ ਕੇ ਮੁੱਲ ਲਊਗਾ। ਪੈਸੇ ਦੇ ਕੇ ਮੁੱਲ ਲੈਣੀ ਪਊ ਪੈਲੀ ਤੁਹਾਨੂੰ, 2 ਕਰੋੜ ਰੁਪਈਆ ਪਰ ਏਕੜ ਦਾ ਦੇ ਕੇ ਮੁੱਲ ਲੈਣੀ ਪਊ। ਇਹਦਾ ਮਤਲਬ ਹੈ, ਇਹਦਾ ਇਹੀ ਹੋਇਆ ਨਾ, ਮਤਲਬ ਤਾਂ ਇਹੀ ਹੋਇਆ ਵੀ ਜੇਕਰ ਪੈਲੀ ਅਸੀਂ 2 ਕਿੱਲੇ ਲੈਣੀ ਆ, ਜਾਂ ਮੰਨ ਕੇ ਚੱਲੀਏ ਸਾਡੀ 9 ਕਿੱਲੇ ਪੈਲੀ ਆਈ ਸੀਗੀ ਉਹਦੇ ਵਿੱਚ, ਅਸੀਂ ਉਹਦੇ ਵਿੱਚੋਂ 3 ਕਿੱਲੇ ਪੈਲੀ ਸਾਨੂੰ ਆਉਂਦੀ ਆ, ਠੀਕ ਹੈ ਕਿ ਨਹੀਂ? 3 ਕਿੱਲਿਆਂ ਦੇ 6 ਕਰੋੜ ਰੁਪਈਆ ਅਸੀਂ ਭਰਾਂਗੇ ਤਾਂ ਹੀ ਸਾਨੂੰ ਪੈਲੀ ਮਿਲੂਗੀ।
ਜਾਂ ਇਸ ਗੱਲ ਦਾ ਗਵਰਨਮੈਂਟ ਉਹ ਦੇ ਦੇ ਵੀ ਆ ਲਾਸਟ ਪੇਜ ਤੇ ਕਿਉਂ ਲਿਖਿਆ, ਡਿਵੈਲਪਮੈਂਟ ਚਾਰਜ ਜਿਹੜੇ ਲਿਖੇ ਆ ਇਹ ਕਿਉਂ ਲਿਖੇ ਆ, ਵੀ 2 ਕਰੋੜ ਰੁਪਇਆ ਪਰ ਏਕੜ ਦਾ ਕਿਉਂ ਲਿਖਿਆ ਵੀ ਕਿਸਾਨ ਜਮ੍ਹਾਂ ਕਰਾਊਗਾ ਗਵਰਨਮੈਂਟ ਨੂੰ? ਕਾਹਦਾ ਕਰਾਊ ਯਾਰ? ਲੋਹੜਾ ਆ ਗਿਆ। ਜੇ ਕਿ ਸੜਕਾਂ ਬਣਾਉਣੀਆਂ ਤਾਂ ਕਿ ਮੰਨ ਕੇ ਚੱਲੀ ਜਿੰਨੀ ਸੜਕ ਉਹ ਆਊਗੀ, ਉਹਦੇ ਵਿੱਚ ਜਿੰਨਾ ਪੈਸਾ ਲੱਗੂਗਾ 40% ਕਿਸਾਨ ਦੇਣਗੇ ਤੇ 60% ਗਵਰਨਮੈਂਟ ਲਾਊਗੀ, ਜਾਂ ਜਿਹੜੀ ਕੰਪਨੀ ਆ ਉੱਥੇ ਕੰਪਨੀ ਲਾਊਗੀ। ਮੈਂ ਤਾਂ ਗਵਰਨਮੈਂਟ ਕਹਿੰਦਾ, ਚਲੋ ਕੰਪਨੀਆਂ ਆਉਣਗੀਆਂ, ਕੰਪਨੀਆਂ ਲਾਉਣਗੀਆਂ। ਯਾਰ ਮੈਨੂੰ ਸਮਝ ਨਹੀਂ ਆਉਂਦੀ, ਜਮਾਂ ਲੁੱਟ ਵਾਲੀ ਗੱਲ ਹੈ ਕਿਸਾਨਾਂ ਦੀ ਪੈਲੀ ਤੇ ਜਮਾਂ ਜਮਾਂ ਹੀ ਡਾਕੇ ਵਾਲੀ ਗੱਲ ਹੈ ਯਾਰ। ਤੁਸੀਂ ਇਹ ਦੇਖੋ, 65,000 ਏਕੜ ਆਉਣਾ, 65,000 ਏਕੜ ਦੇ ਵਿੱਚੋਂ ਤੁਸੀਂ ਇਹ ਦੇਖੋ ਵੀ ਇਹ ਕਹਿੰਦੇ ਆ 20,000 ਏਕੜ ਮੋੜ ਕੇ ਦੇਣਾ। ਇੱਕ ਮੋਟਾ ਜਿਹਾ ਹਿਸਾਬ ਰੱਖ ਲਓ, 20,000 ਏਕੜ ਦਾ 40,000 ਕਰੋੜ ਰੁਪਈਆ ਕਿਸਾਨ ਨੂੰ ਭਰਨਾ ਪੈਣਾ ਗੌਰਮੈਂਟ ਨੂੰ। 40,000 ਕਰੋੜ ਰੁਪਈਆ ਜੇ ਨਾ ਭਰਨਗੇ ਤਾਂ ਤੁਹਾਨੂੰ ਪੈਲੀ ਨਹੀਂ ਮਿਲਣੀ ਬਾਬਿਓ। 40,000 ਕਰੋੜ ਰੁਪਈਆ ਗੌਰਮੈਂਟ ਨੂੰ ਭਰਨਾ ਪੈਣਾ ਕਿਸਾਨਾਂ ਨੂੰ। ਓਏ ਹੱਦ ਲੈ ਗਈ ਯਾਰ, ਜੇ ਸਾਡੇ ਕੋਲ ਇੰਨੇ ਪੈਸੇ ਹੋਣ ਅਸੀਂ ਕਰਜ਼ਾ ਹੀ ਲਾਹ ਲਈਏ ਯਾਰ ਆਪਦਾ। 40,000 ਕਰੋੜ ਰੁਪਈਆ ਮੂੰਹ ਨਾਲ ਨਹੀਂ ਕਹਿ ਦੇਣਾ ਯਾਰ। ਐਡਾ ਤਾਂ ਮੈਨੂੰ ਲੱਗਦਾ ਇਹ ਤਾਂ ਜਮਾ ਕੰਨਾਂ 'ਚ ਉਹ ਰੂੰ ਪਾ ਕੇ ਬਹਿ ਗਿਆ ਹੋਊ ਭਗਵੰਤ ਮਾਨ ਜਦੋਂ ਕਾਨੂੰਨ ਬਣਦੇ ਹੋਣਗੇ। ਮਾਨ ਸਾਹਿਬ, ਅਸੀਂ ਤੁਹਾਡੇ ਬਹੁਤ ਸਤਿਕਾਰਯੋਗ ਹੈ, ਅਸੀਂ ਤੁਹਾਡੀ ਸਰਕਾਰ ਵਾਸਤੇ ਦਿਨ ਰਾਤ ਇੱਕ ਕੀਤੀ ਹੈ। ਦਿੱਲੀ 'ਚ ਅਸੀਂ 3-3 ਮਹੀਨੇ ਲਾਏ ਹੋਏ ਆ ਜਦੋਂ ਤੁਸੀਂ ਉਹ ਕੀਤਾ, ਪਰ ਆਹ ਤਾਂ ਨਾ ਧੱਕਾ ਕਰੋ ਯਾਰ। ਅਸੀਂ ਕੀ ਨਹੀਂ ਕੀਤਾ ਤੁਹਾਡੀ ਸਰਕਾਰ ਵਾਸਤੇ? ਅਸੀਂ ਨੰਗੇ ਪੈਰੀ ਤੁਰੇ, ਨੰਗੇ ਪੈਰੀ ਆਪਦੇ ਪੱਲਿਓਂ ਮੋਟਰਸਾਈਕਲਾਂ 'ਚ ਤੇਲ ਬਾਲਿਆ, ਪੱਲਿਓਂ ਅਸੀਂ ਗੱਡੀਆਂ ਤੋੜੀਆਂ। ਸਾਨੂੰ 1 ਰੁਪਈਏ ਦਾ ਪਾਈਦਾਰ ਹੋਵੇ ਕੋਈ ਕਹਿ ਸਕਦਾ ਦੇਵੇ ਯਾਰ। ਤੇ ਜੇ ਇੰਨਾ ਪੈਸਾ ਕਿਸਾਨਾਂ ਕੋਲੇ ਪਿਆ ਹੋਵੇ, ਇੰਨਾ ਪੈਸਾ ਕਿਸਾਨਾਂ ਕੋਲੇ ਪਿਆ ਹੋਵੇ ਤਾਂ ਕਿਸਾਨ ਆਪਦੇ ਸ਼ੋਰੂਮ ਖੜੇ ਕਰ ਲੈਣ, ਕਿਸਾਨ ਆਪਦਾ ਉੱਥੇ ਕੋਈ ਨਾ ਕੋਈ ਵੱਡੀਆਂ ਵੱਡੀਆਂ ਫੈਕਟਰੀਆਂ ਲਾ ਲੈਣ। ਜੇ ਇੰਨਾ ਪੈਸਾ ਸਾਡੇ ਕੋਲੇ ਪਿਆ ਹੋਵੇ ਜਿੰਨਾ ਤੁਸੀਂ ਜਮ੍ਹਾਂ ਕਰਾਉਣ ਨੂੰ ਆਖੀ ਜਾਂਦੇ ਹੋ, ਨਾਲੇ ਤਾਂ ਕਿਸਾਨਾਂ ਤੋਂ ਪੈਲੀ ਖੋਹੀ ਜਾਂਦੇ ਹੋ, ਨਾਲੇ ਅੱਗੇ ਕਿਸਾਨ ਪੈਸਾ ਵੀ ਦੇਊਗਾ। ਇਹ ਕਿੱਧਰ ਨੂੰ ਗਈ ਗੱਲ ਯਾਰ?